ਪਾਣੇ ਕਰਕੇ ਸੂਰਜ ਦਾ ਚਮਕਾਰਾ, ਰੱਖ ਲਾਜਾਂ ਦਾਸ ਦੀਆਂ, ਸੰਗਤ ਵਿੱਚ ਆ ਕੇ ਪਰਵਰਦਗਾਰਾ।
ਇੱਕ ਵਾਰੀ ਕਹਿੰਦੇ ਨੇ, ਇੱਕ ਵਾਰੀ ਕਹਿੰਦੇ ਨੇ, ਸੌਦਾ ਮੋਦੀ ਖਾਨੇ ਪਾਤਾ, ਉਹਨੇ ਤੇਰਾ ਤੇਰਾ ਕੇ, ਉਹਨੇ ਤੇਰਾ ਤੇਰਾ ਕੇ ਪਲ ਵਿੱਚ ਸਾਰਾ ਹੱਟ ਲੁਟਾਤਾ।
ਓ ਜੈ ਰਾਮ ਜੀ ਕਹਿਣ ਲੱਗੇ, ਏਦਾਂ ਹੋਣਾ ਨਹੀਂ ਗੁਜ਼ਾਰਾ, ਰੱਖ ਲਾਜਾਂ ਦਾਸ ਦੀਆਂ, ਸੰਗਤ ਵਿੱਚ ਆ ਕੇ ਪਰਵਰਦਗਾਰਾ।
ਉਹ ਲੈ ਸੰਧੂ ਬਾਲੇ ਨੂੰ, ਲੈ ਸੰਧੂ ਬਾਲੇ ਨੂੰ, ਸੱਚਾ ਸੌਦਾ ਕਰਨੇ ਵਾਲਾ, ਲਿਆ ਸੌਦਾ 20 ਦਾ, ਸਾਧੂਆਂ ਸੰਤਾਂ ਤਾਈਂ ਛਕਾਇਆ।
ਗੁਰੂ ਘਰ ਦੇ ਸ਼ਰਧਾਲੂ ਗੁਰਸਿੱਖ ਵੀਰ ਜੀ ਬਾਬਾ ਜੀ ਦੇ ਪਵਿੱਤਰ ਨਾਮ ਨੂੰ ਮੱਥਾ ਟੇਕਦੇ ਆ, 20 ਲੱਖ ਦਮੜੇ ਅਰਦਾਸ ਕਰਾ ਰਹੇ ਨੇ। ਮਹਾਰਾਜ ਜੀ ਚੜ੍ਹਦੀ ਕਲਾ ਕਰੋ। ਸਤਿਕਾਰਯੋਗ ਪਰਚੀਆਂ ਬਾਬਾ ਜੀ ਲਿਆ ਜੀ, ਪਰਚੀਆਂ ਲਿਆਏ, ਪਰਚੀਆਂ ਆ ਬਾਬਾ ਜੀ ਤੇ ਜਾਓ। ਸਤਿਕਾਰਯੋਗ ਗੁਰੂ ਕੇ ਪਿਆਰ ਵਾਲੇ ਵੀਰਾਂ ਵੱਲੋਂ ਬਾਬਾ ਜੀ ਦੇ ਪਵਿੱਤਰ ਨਾਮ ਨੂੰ ਮੱਥਾ ਟੇਕਿਆ ਜਾ ਰਿਹਾ ਹੈ। ਮੈਂ ਅਰਦਾਸ ਕਰਾਈ ਜਾ ਰਹੀ ਹੈ, ਧੰਨਵਾਦ ਕੀਤਾ ਜਾਂਦਾ ਹੈ। ਗੁਰੂ ਬਾਬਾ ਜੀ ਸੇਵਕਾਂ ਦੀ ਸੇਵਾ ਪ੍ਰਵਾਨ ਕਰਨ। ਗੁਰੂ ਘਰ ਦੇ ਸ਼ਰਧਾਲੂ ਗੁਰਸਿੱਖ ਪਿਆਰੇ ਮੇਰੇ ਵੀਰ ਜੀ, ਉਹਨਾਂ ਵੱਲੋਂ ਜੋ ਕਿ ਖਜ਼ਾਨਚੀ ਸਾਹਿਬ ਗੁਰੂ ਘਰ ਦੇ ਸੇਵਾਦਾਰ ਨੇ, 500 ਰੁਪਏ ਨਾਲ ਆਪਣੇ ਸੇਵਕ ਜਥੇ ਨੂੰ ਨਵਾਜ ਰਹੇ ਨੇ। ਮਹਾਰਾਜ ਜੀ ਚੜ੍ਹਦੀ ਕਲਾ ਕਰੋ, ਸੇਵਕਾਂ ਦੀ ਨੇਕ ਕਮਾਈ ਚ ਵਾਧੇ, ਹਰ ਧਨ ਦੇ ਖੁੱਲੇ ਪੱਤੇ ਬਖਸ਼ੋ। ਫਿਰ ਮੇਰੇ ਸਤਿਕਾਰਯੋਗ ਵੀਰ ਜੀ, ਉਹਨਾਂ ਵੱਲੋਂ 20 ਲੱਖ ਦਮੜੇ। ਮੇਰੇ ਸਤਿਕਾਰਯੋਗ ਭੈਣ ਜੀ ਪਰਿਵਾਰ ਦੀ ਨੇਕ ਕਮਾਈ ਨੂੰ ਸਫਲਾ ਕਰ ਰਹੇ ਨੇ, 20 ਲੱਖ ਦਮੜੇ ਲੈ ਕੇ ਹਾਜ਼ਰ ਹੋਏ ਨੇ। ਮਹਾਰਾਜ ਜੀ ਚੜ੍ਹਦੀ ਕਲਾ ਕਰੋ, ਭੈਣ ਜੀ ਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਮੇਰੇ ਭੈਣ ਜੀ ਕਾਕਾ ਸ਼ਬਦ ਸਿੰਘ ਜੀ ਦੇ ਨਾਂ ਤੇ 20 ਲੱਖ ਦਮੜੇ ਅਰਦਾਸ ਭੈਣ ਜੀ ਕਰਾ ਰਹੇ ਨੇ।
ਅੱਜ ਮੇਲਾ ਜੀ
ਮਹਾਰਾਜ ਜੀ ਚੜ੍ਹਦੀ ਕਲਾ ਕਰੋ।
ਦਰਗਾਹ ਪੀਰ ਬਾਬਾ ਸ਼ੇਖ ਸ਼ਾਹ ਵਲੀ ਜੀ, ਇਹ ਉਹਨਾਂ ਦੇ ਅੱਜ
ਹੋਰ ਮੇਰੀਆਂ ਭੈਣਾਂ ਮਾਤਾਵਾਂ ਬਾਬਾ ਜੀ ਦੇ ਦਰ ਤੋਂ ਦਾਤਾਂ ਲੈਣ ਵਾਸਤੇ ਆਈਆਂ, ਜਿਹੜੀਆਂ ਬਾਬਾ ਜੀ ਦੇ ਦਰ ਤੇ ਸ਼ਰਧਾ ਨਾਲ ਸੇਵਾ ਕਰ ਰਹੀਆਂ ਨੇ, ਉਹਨਾਂ ਦੀ ਵੀ ਭਾਵਨਾ ਨੂੰ ਬਾਬਾ ਜੀ ਭਾਗ ਲਾਉਣ।
ਮੇਲੇ ਦੀਆਂ ਝਲਕੀਆਂ ਵਿਖਾਉਂਦੇ ਆ।
ਸਾਧ ਸੰਗਤ ਜੀ, ਇਹ ਬਾਬਾ ਜੀ ਦਾ ਦਰ ਹੈ। ਇੱਕ ਸ਼ਾਇਰ ਨੇ ਲਿਖਿਆ, ਗੁਰੂ ਨਾਨਕ ਦਾ ਘਰ ਹੈ ਗਰੀਬਾਂ ਦਾ ਆਸ਼ਿਆਨਾ, ਮਿਹਰਾਂ ਤੇ ਰਹਿਮਤਾਂ ਦਾ ਭਰਿਆ ਪਿਆ ਹੈ ਖਜ਼ਾਨਾ। ਪੈਂਦਾ ਹੈ ਨਹੀਂ ਨਾ ਇੱਥੇ ਰਾਜੇ ਅਤੇ ਰਾਣਿਆਂ ਨੂੰ ਮਿਲਦਾ ਹੈ ਮਾਣ, ਇੱਥੇ ਨੀਵੇਂ ਤੇ ਨਿਮਾਣਿਆਂ ਨੂੰ ਕਾਕਾਂ ਦੀ ਆਤਮਾ ਨੂੰ ਆਉਂਦੇ ਸਰੂਰ ਇੱਥੇ, ਕਾਲਖ ਦਿਲਾਂ ਦੀ ਧੋਹੇ ਨਾਨਕ ਦਾ ਨੂਰ ਇੱਥੇ।
ਜੇਕਰ ਜੀਆ ਤੂੰ ਜਿੰਦੜੀ ਲੋਚਦਾ ਏ, ਤੇ ਪਰ ਉਪਕਾਰ ਦੇ ਲਈ ਹਲਾਕ ਹੋ ਜਾ। ਲਾ ਦੇ ਦੁਈ ਦਵੈਦ ਦੀ, ਲਾਹ ਦੇ ਦੂਈ ਦਵੈਤ ਦੀ ਮੈਲ ਦਿਲ ਤੋਂ, ਤੇ ਚੌਧਰ ਪੁਣਾ ਤਿਆਗ ਕੇ ਚਾਕ ਹੋ ਜਾ, ਤੇ ਚੌਧਰ ਪੁਣਾ ਤਿਆਗ ਕੇ ਚਾਕ ਹੋ ਜਾ।
ਗੁਰੂ ਘਰ ਦੇ ਸ਼ਰਧਾਲੂ ਗੁਰਸਿੱਖ ਵੀਰ ਜੀ, ਉਹਨਾਂ ਵੱਲੋਂ 20 ਲੱਖ ਦਮੜੇ ਬਾਬਾ ਜੀ ਦੇ ਪਵਿੱਤਰ ਨਾਮ ਨੂੰ ਮੱਥਾ ਟੇਕਦਿਆਂ ਮੈਂ ਅਰਦਾਸ ਕਰਾਈ ਜਾ ਰਹੀ ਹੈ। ਸਤਿਕਾਰਯੋਗ ਗਿਆਨੀ ਮਨਜੀਤ ਸਿੰਘ ਜੀ ਲੱਖੋਕਿਆਂ ਵਾਲੇ, ਉਹਨਾਂ ਵੱਲੋਂ ਕਵੀਸ਼ਰੀ ਜਥੇ ਨੂੰ ਸਤਿਕਾਰਤ ਮਾਇਆ ਅਰਦਾਸ ਕਰਾਈ ਜਾ ਰਹੀ ਹੈ। ਧੰਨਵਾਦ ਕੀਤਾ ਜਾਂਦਾ ਹੈ। ਸਾਧ ਸੰਗਤ ਜੀ, ਮੈਂ ਬੇਨਤੀ ਕੀਤੀ ਹੈ ਕਿ ਅਸੀਂ ਤੁਹਾਡੇ ਦੀਦਾਰ ਪਹਿਲੀ ਵਾਰ ਕੀਤੇ ਹੈ, ਇਹ ਨਗਰ ਵਿੱਚ ਪਹਿਲੀ ਵਾਰ ਆਏ ਹੈ ਤੇ ਬੜਾ ਮਾਣ ਹੁੰਦਾ ਹੈ ਜਦੋਂ ਕੋਈ ਕਵੀਸ਼ਰੀ ਜਥੇ ਨੂੰ ਮਹਾਰਾਜ ਦੇ ਨਾਮ ਨੂੰ ਮੱਥਾ ਟੇਕਦਾ ਹੈ ਤੇ ਮਾਇਆ ਦੇ ਕੇ ਨਵਾਜਦਾ ਹੈ, ਉਹਦਾ ਧੰਨਵਾਦ ਕੀਤਾ ਜਾਂਦਾ ਹੈ।
ਕੀ ਹਾਲ ਹੈ?
ਕਿਉਂਕਿ ਅਸੀਂ ਤੁਹਾਡਾ ਪਹਿਲੀ ਵਾਰ ਨਾਮ ਸੁਣਿਆ ਕਿ ਬੜਾ ਵਧੀਆ ਨਗਰ, ਚੰਗਾ ਨਗਰ, ਚੰਗਾ ਮੇਲਾ ਲੱਗਦਾ, ਕਲਾਕਾਰ ਆਉਂਦੇ ਤੇ ਅਸੀਂ ਵੀ ਸਾਧ ਸੰਗਤ ਤੁਹਾਡੇ ਦੀਦਾਰ ਕਰਨ ਵਾਸਤੇ ਆਏ ਹੈ ਤੇ ਤੁਸੀਂ ਮਾਣ ਕੀਤਾ, ਤੁਹਾਡਾ ਧੰਨਵਾਦ ਹੈ। ਬਾਬਾ ਨਾਨਕ ਦੀ ਉਪਮਾ ਕਵੀਸ਼ਰੀ ਜਥਾ ਕਰਦਾ ਜਾਵੇ। ਸਰਵਣ ਕਰੀਏ, ਸੰਗਤਾਂ ਸਤਿਕਾਰ ਕਰ ਰਹੀਆਂ ਨੇ, ਸਭ ਦਾ ਧੰਨਵਾਦ ਹੈ। ਇਹੋ ਲੈਣਾ ਲਿਖਿਆ, ਉਹ ਬਿਆਨ ਕੀਤਾ ਜਾਵੇ।
ਹੋ ਲੈ ਸੰਧੂ ਬਾਲੇ ਨੂੰ ਸੱਚਾ ਸੌਦਾ ਕਰਨੇ ਆਇਆ, ਲੈ ਸੌਦਾ ਮੀਆਂ ਦਾ ਸਾਧੂ ਸੰਤਾਂ ਤਾਈਂ ਛਕਾਇਆ।
ਪਟਵਾਰੀ ਨੇ ਤਾਈਓ ਗੁੱਸਾ ਕੀਤਾ ਭਾਰਾ, ਰੱਖ ਲਾਜਾਂ ਦਾਸ ਦੀਆਂ ਸੰਗਤ ਵਿੱਚ ਆ ਕੇ ਪਰਵਰਦਗਾਰਾ।
ਓ ਸਤਿਗੁਰੂ ਪਿਆਰੇ ਨਾਲ ਤੁਰ ਪਿਆ ਸੀ ਮਰਦਾਨਾ ਲੜ ਕੇ, ਸਤਿਗੁਰੂ ਪਿਆਰੇ ਨਾਲ ਤੁਰ ਪਿਆ ਸੀ ਮਰਦਾਨਾ ਲੜ ਕੇ, ਉਹਨੂੰ ਰਾਹ ਵਿੱਚ ਜਾਂਦੇ ਨੂੰ ਕੋਡਾ ਰਾਗਸ਼ ਲੈ ਗਿਆ ਫੜ ਕੇ।
ਤੇਲ ਸੀ ਠਾਰ ਦਿੱਤਾ ਜਿਸ ਦਮ ਕੀਤਾ ਹਾਲ ਪੁਕਾਰਾ, ਰੱਖ ਲਾਜਾਂ ਦਾਸ ਦੀਆਂ ਸੰਗਤ ਵਿੱਚ ਆ ਕੇ ਪਰਵਰਦਗਾਰਾ।
ਉਹਦੀ ਲੀਲਾ ਨਿਆਰੀ ਏ, ਉਹਦੀ ਲੀਲਾ ਨਿਆਰੀ ਏ, ਅੰਮ੍ਰਿਤ ਅੱਖਾਂ ਦੇ ਵਿੱਚ ਪਾਉਂਦਾ, ਉਹ ਮਠਿਆਈ ਕਿਕਰਾਂ ਤੋਂ,
ਲਓ ਜੀ, ਅੱਜ ਮੇਲਾ ਹੈ
ਮਠਿਆਈ ਕਿਕਰਾਂ ਤੋਂ ਰੇਠੇ ਮਿੱਠੇ ਕਰਕੇ ਲਾਉਂਦਾ।
ਪੀਰ ਬਾਬਾ ਸ਼ੇਖ ਸ਼ਾਹ ਵਲੀ ਜੀ, ਪਿੰਡ ਲਖਬੀਰਪੁਰਾ, ਨਜ਼ਦੀਕ ਗੁਰੂਹਰਸਹਾਏ।
ਕਰੇ ਨਿਗਾਹ ਸਵੱਲੀ ਜਾ ਹੋ ਜੇ ਨਿਗਾਹ ਸਮੁੰਦਰ ਖਾਰਾ, ਰੱਖ ਲਾਜਾਂ ਦਾਸ ਦੀਆਂ ਸੰਗਤ ਵਿੱਚ ਆ ਕੇ ਪਰਵਰਦਗਾਰਾ।
ਤੇ ਕਰੋ ਫਿਰ ਦਰਸ਼ਨ, ਮੇਲੇ ਦੀਆਂ ਝਲਕੀਆਂ ਆਪ ਜੀ ਨੂੰ ਲਾਈਵ ਵਿਖਾਈਆਂ ਜਾ ਰਹੀਆਂ ਨੇ।
ਉਹਨੂੰ ਹਰਦਮ ਯਾਦ ਕਰੇ,
ਜਿਉਂਦਾ ਰਹੇ।
ਉਹਨੂੰ ਹਰ ਦਮ ਯਾਦ ਕਰੇ, ਉਹਨੂੰ ਹਰ ਦਮ ਯਾਦ ਕਰੇ। ਛਿੰਦਾ ਗਲ ਵਿੱਚ ਪੱਲਾ ਪਾ ਕੇ ਪਰਦੇਸੀ ਕਹਿੰਦਾ ਏ ਤੇ ਦੀਪਕ ਕਹਿੰਦਾ ਏ, ਬਾਬਾ ਦੇ ਜਾ ਦਰਸ਼ਨ ਆ ਕੇ।
ਉਹਦੇ ਚਰਣੀ ਲੱਗ ਜਾਈਏ, ਸੰਗ ਤੇ ਹੋ ਜੂ ਪਾਰ ਉਤਾਰਾ,
ਸੰਗ ਤੇ ਹੋ ਜੂ ਪਾਰ ਉਤਾਰਾ, ਰੱਖ ਲਾਜਾਂ ਦਾਸ ਦੀਆਂ, ਸੰਗਤ ਵਿੱਚ ਆ ਕੇ ਪਰਵਰਦਗਾਰਾ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਭਾਈ ਕੁਲਵੀਰ ਸਿੰਘ ਜੀ, ਅੱਜ ਜਿਹੜਾ ਮੇਲਾ ਹੈ,
ਸਾਰੀ ਸੰਗਤ ਆਖੋ ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਇਹ ਕਿੰਨੀ ਜੇਠ ਨੂੰ ਮੇਲਾ ਲੱਗਦਾ ਔਰ ਕਿਹਨਾਂ ਦੀ ਯਾਦ ਵਿੱਚ ਮੇਲਾ ਮਨਾਇਆ ਜਾਂਦਾ ਔਰ ਕਿੰਨੇ ਸਾਲਾਂ ਤੋਂ?
ਸਾਧ ਸੰਗਤ ਜੀ, ਇੱਕ ਸ਼ਾਇਰ ਕਹਿੰਦਾ, ਬਾਬਾ ਨਾਨਕ ਜੀ ਤੇਰੇ ਦਰ ਉੱਤੇ ਜਿਹੜਾ ਆ ਗਿਆ ਖਾਲੀ ਨਹੀਂ ਜਾ ਸਕਦਾ।
ਇਹ ਬਾਬਾ ਸ਼ੇਖ ਸ਼ਾਹ ਵਲੀ ਦੀ ਬਈ ਜੇਠ ਦੀ 23 ਤਰੀਕ ਨੂੰ ਮੇਲਾ ਲੱਗਿਆ ਜਾਂਦਾ ਜੀ।
ਠੀਕ ਹੈ ਜੀ।
ਹਾਂ, ਬੜਾ ਧੂਮਧਾਮ ਨਾਲ ਬੜਾ ਪ੍ਰੋਗਰਾਮ ਵਧੀਆ ਚੱਲਦਾ ਆਪਣੇ।
ਜਾਂਦੇ ਆਪਾਂ ਪੀਰਾਂ ਦੇ ਅਸਥਾਨ ਤੇ ਆਏ ਹੈ,
ਠੀਕ ਹੈ ਜੀ।
ਬਹੁਤ ਸੋਹਣਾ ਪ੍ਰੋਗਰਾਮ, ਅਖਾੜੇ ਮੰਗਾਏ ਜਾਂਦੇ ਆ, ਬਹੁਤ
ਇੱਥੇ ਕੋਈ ਦੁੱਧ
ਠੀਕ ਹੈ ਜੀ।
ਸ਼ਰਧਾ ਬਾਬੇ ਦੀ।
ਮੰਗਦਾ, ਕੋਈ ਪੁੱਤ ਮੰਗਦਾ, ਕੋਈ
ਵਾਹ ਜੀ ਵਾਹ।
ਹਾਂ
ਧਨ ਮੰਗਦਾ, ਕੋਈ ਕਮਾਲ ਮੰਗਦਾ।
ਹਾਂਜੀ ਹਾਂਜੀ
ਹਾਂ,
ਜੋ ਜੋ ਸ਼ਰਧਾ ਲੈ ਕੇ ਆ ਕੇ ਹਾਜ਼ਰੀ ਲਵਾਉਂਦਾ ਹੈ, ਉਹਦੀ ਹਾਜ਼ਰੀ ਬਾਬਾ ਜੀ ਪ੍ਰਵਾਨ
ਹਾਂਜੀ ਹਾਂਜੀ। ਤੇ ਇਹ ਕਿੰਨੇ ਸਾਲਾਂ ਤੋਂ ਲੱਗ ਰਿਹਾ ਜੀ?
ਇਹਨੂੰ ਘੱਟ ਤੋਂ ਘੱਟ ਵੀ
ਕਰਦੇ ਤੇ ਉਹਨੂੰ ਸਾਖਾ ਦਿੰਦੇ। ਸ਼ਾਇਰ ਕਹਿੰਦਾ, ਬਾਬਾ ਨਾਨਕ ਜੀ ਤੇਰੇ ਦਰ ਉੱਤੇ
15 16 17 ਸਾਲ ਹੀ ਹੋ ਗਏ ਲੱਗਦੇ ਨੇ ਜੀ।
ਤੁਹਾਡਾ ਨਾਂ ਕੁਲਵੀਰ ਸਿੰਘ ਹੈ ਜੀ?
ਜਿਹੜਾ ਆ ਗਿਆ ਖਾਲੀ ਨਹੀਂ ਜਾ ਸਕਦਾ,
ਹਾਂ, ਮੇਰਾ ਨਾਮ ਕੁਲਦੀਪ ਸਿੰਘ ਜੀ।
ਵਾਹ ਜੀ ਵਾਹ, ਤੁਸੀਂ ਸੇਵਾਦਾਰ ਨੇ
ਜਿਸ ਨੂੰ
ਹਾਂ, ਸੇਵਾਦਾਰ
ਇੱਥੋਂ ਦੇ?
ਆਸਰਾ ਹੈ ਤੇਰੇ
ਬਾਬਾ ਜੀ ਦੇ।
ਵਾਹ ਜੀ। ਅੱਜ ਕਲਾਕਾਰ ਕਿਹੜਾ ਆ ਰਿਹਾ?
ਦੀਦਾਰਿਆਂ ਦਾ, ਉਸ ਨੂੰ ਹੋਰ ਨਹੀਂ ਕੋਈ ਜਲਾ ਸਕਦਾ।
ਅੱਜ ਕਲਾਕਾਰ ਆ ਰਿਹਾ ਹਾਕਮ ਬਖਤੜੀ ਵਾਲਾ, ਚਰਨਜੀਤ ਅੰਬੋਲ
ਤੇਰੇ ਘਰ ਵਿੱਚ ਬਰਕਤਾਂ ਬੜੀਆਂ ਭਾਰੀਆਂ ਨੇ,
ਵਾਹ
ਤੇ ਇੱਕ ਚਾਚੀ ਲੁਤਰੋ ਆ ਰਹੀ ਏ,
ਇਸੇ ਲਈ ਸੰਗਤਾਂ ਆ ਕੇ ਢਹਿੰਦੀਆਂ ਨੇ।
ਵਾਹ ਜੀ ਵਾਹ,
ਇੱਕ ਜੁਗਨੀ ਢਿੱਲੋਂ
ਤੱਤੀ ਵਾ ਨਹੀਂ ਲੱਗਦੀ ਜਰਨੈਲ ਸਿੰਘਾਂ
ਵਾਹ ਜੀ ਵਾਹ।
ਤੇ ਇੱਕ ਕਲਾਕਾਰ ਹੋਰ ਏ, ਮੈਂ ਯਾਦ ਭੁੱਲ ਗਿਆ ਉਹਦਾ, ਮਤਲਬ
ਤੇ ਸਦਾ ਚੰਗੀਆਂ ਕਲਾ ਹੀ
ਯਾਨੀ
ਰਹਿੰਦੀਆਂ ਨੇ।
ਕਿਹੜਾ ਹੈ।
ਇਹ ਦਰਬਾਰ
ਚਾਰ ਪੰਜ ਇਕੱਠੇ ਕਲਾਕਾਰ ਨੇ।
ਚਾਰ ਪੰਜ ਕਲਾਕਾਰ ਆ ਰਿਹਾ।
ਵਸਦਾ ਸਾਧ ਸੰਗਤ
ਠੀਕ ਹੈ। ਕੀ ਕਹਿਣਾ ਚਾਹੋਗੇ
ਹਾਂਜੀ ਹਾਂਜੀ।
ਤੇ ਆਪ ਵਸਦਾ ਖੁਦ
ਸੰਗਤ ਨੂੰ?
ਮੈਂ ਸੰਗਤ ਦਾ ਬਹੁਤ ਧੰਨਵਾਦ ਹਾਂ।
ਭਗਵਾਨ। ਇੱਥੇ ਊਚ ਨੀਚ ਦਾ ਵਿਤਕਰਾ ਨਹੀਂ ਹੁੰਦਾ, ਇੱਕੋ ਧਰਮ ਦੀ ਹੁੰਦੀ ਪਹਿਚਾਣ ਇੱਥੇ।
ਮੈਂ ਧੰਨਵਾਦ ਕਰਨਾ ਕਿ ਸਾਡੇ ਮੇਲੇ ਦੇ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਪਾਓ ਅਤੇ ਰੌਣਕ ਮੇਲਾ ਵਧਾਓ।
ਇੱਕ ਘੜੀ ਦੀ ਘੜੀ ਨਹੀਂ ਟਿਕ ਸਕਦੇ ਉੱਚੀ ਜਾਤ ਵਾਲੇ ਹੰਕਰ ਖਾਨ ਇੱਥੇ।
ਲਓ ਜੀ, ਕੁਲਵੀਰ ਸਿੰਘ ਕਹਿ ਰਿਹਾ ਵੀ ਸੇਵਾ ਵਿੱਚ ਤਨ ਮਨ ਧਨ ਦੇ ਨਾਲ ਹਿੱਸਾ ਪਾਓ ਤੇ ਸੇਵਾ ਕਰੋ।
ਉਹ ਮਨਾ ਮੂਰਖਾ ਨਾਮ ਕੇ ਦੋ ਘੜੀਆਂ, ਕੋਈ ਵਾਹਿਗੁਰੂ ਦਾ ਧਰੀ ਧਿਆਨ ਇੱਥੇ।
ਮਨਾ ਮੂਰਖਾ ਖੁਦੀ।